ਵੀ ਇੱਕ ਬੰਦੇ ਨੂੰ ਧਮਕੀਆਂ ਨੇ, ਇੱਕ ਬੰਦੇ ਨੂੰ ਦੋ ਤਿੰਨ ਸਾਲ ਤੋਂ ਲੋਕ ਮਾਰਨ ਨੂੰ ਬੰਦੇ ਲੱਗੇ ਫਿਰਦੇ ਆ, ਤੁਸੀਂ ਉਹਦਾ ਅਸਲਾ ਜਮ੍ਹਾਂ ਕਰਾ ਲਿਆ, ਕਿਉਂ ਕਰਾਇਆ? ਇੱਕ ਬੰਦਾ ਪੈਸੇ ਲਾਉਂਦਾ ਹੈ, ਦੋ ਤਿੰਨ ਲੱਖ ਰੁਪਏ ਦਾ ਕੋਈ ਅਸਲਾ ਲੈ ਕੇ ਆਉਂਦਾ, ਪੰਜਾਹ ਹਜ਼ਾਰ ਰੁਪਏ ਦੀ ਫਾਈਲ ਲੈਂਦਾ, ਸਾਰੀ ਪ੍ਰਕਿਰਿਆ ਚੋਂ ਲੰਘਦਾ, ਟੈਸਟ ਵਗੈਰਾ ਚੋਂ ਲੰਘਦਾ, ਉਸ ਤੋਂ ਬਾਅਦ ਉਹਨੂੰ ਲਾਇਸੈਂਸ ਮਿਲਦਾ ਉਹਦੀ ਰੱਖਿਆ ਖਾਤਰ। ਤੁਸੀਂ ਖੋਹ ਕੇ ਉਹਨੂੰ ਜਮ੍ਹਾਂ ਕਰਾ ਲਿਆ ਵੀ ਆ ਜਾਓ ਰੱਖ ਜਾ ਤੂੰ। ਜਾਂ ਉਹ ਦੱਸਣ ਦੱਸੇ ਪੁਲਿਸ, ਬਰਨਾਲਾ ਪੁਲਿਸ ਕੀ ਦੱਸੂਗੀ ਗੱਲ, ਡੀਜੀਪੀ ਪੰਜਾਬ ਇਹ ਗੱਲ ਦੱਸੂਗਾ ਵੀ ਇਹਦਾ ਕਿਉਂ ਰੱਖਿਆ ਗਿਆ, ਵਜ੍ਹਾ ਕੀ ਸੀ? ਇਹਨੇ ਕਿਸੇ ਤੇ ਕੱਢਿਆ ਨਹੀਂ, ਇਹਨੇ ਹਵਾਈ ਫਾਇਰ ਤੱਕ ਨਹੀਂ ਕੀਤਾ। ਤੇ ਇਹ ਇਹਦੇ ਬਾਵਜੂਦ ਵੀ ਉਹਦਾ ਅਸਲਾ ਕਿਉਂ ਰੱਖਿਆ ਗਿਆ, ਕਿਹਦੇ ਕਹਿਣ ਤੇ ਰੱਖਿਆ ਗਿਆ? ਕੀ ਇਹਦੇ ਪਿੱਛੇ ਬਸ ਸਾਜ਼ਿਸ਼ ਨਹੀਂ ਹੈਗੀ ਉਹਨੂੰ ਮਰਵਾਉਣ ਦੀ ਸਾਜ਼ਿਸ਼ ਸੀ?
ਤੇ ਹੁਣ
ਗਿਆ। ਮੈਂ ਮੈਂ ਗਵਾਹ ਇਸ ਗੱਲ ਦਾ, ਮੈਂ ਵੀ ਐਸਐਸਪੀ ਨੂੰ ਫੋਨ ਕੀਤਾ ਇਸ ਮਸਲੇ ਦੇ ਉੱਤੇ। ਮੈਂ ਕਿਹਾ ਵੀ ਸਰਪੰਚ ਨੂੰ ਥ੍ਰੈਟ ਹੈਗਾ, ਇਹ ਇਹਨੂੰ ਕੱਲ ਨੂੰ ਕੋਈ ਘਟਨਾ ਵਾਪਰ ਸਕਦੀ ਹੈ, ਜਾਂ ਇਹਦਾ ਲਾਇਸੈਂਸ ਅਸਲਾ ਇਹਨੂੰ ਵਾਪਸ ਕੀਤਾ ਜਾਵੇ ਜਾਂ ਸਿਕਿਉਰਿਟੀ ਦਿੱਤੀ ਜਾਵੇ। ਕੋਈ ਗੱਲ ਨਹੀਂ, ਕਰਦੇ ਆ ਕਰਾਉਂਦੇ ਆ ਕਰਦੇ ਆ ਕਰਾਉਂਦੇ ਆ ਕਰਕੇ ਅੱਜ ਇਹ ਇਹਦਾ ਨਤੀਜਾ ਉਹਦੀ ਮੌਤ ਹੋਈ ਹੈ।
ਸਿਧਾਣਾ ਸਾਹਿਬ, ਇੱਕ ਗੱਲ ਹੋਰ ਹੈ ਕਿ
ਜੀ ਵਧੀਆ।
ਮੂਸੇ ਵਾਲੇ ਤੋਂ ਲੈ ਕੇ ਕਿੰਨੇ ਨੌਜਵਾਨ ਇਸ ਸਰਕਾਰ ਦੇ ਵਿੱਚ ਜਿਹੜੇ ਮਾਰੇ ਗਏ।
ਕੁਛ ਨਹੀਂ, ਕੌਣ ਜੀ?
ਜੇ ਆਪਾਂ Sukhwinder Singh ਸਰਪੰਚ ਕਲਕੱਤੇ ਦੀ ਗੱਲ ਕਰੀਏ, ਸਹਿਣੇ ਪਿੰਡ ਦਾ, ਇਸ ਨੌਜਵਾਨ ਨੂੰ ਮੈਂ ਪਿਛਲੇ ਪੰਜ ਸੱਤ ਸਾਲ ਖਾਸ ਤੌਰ ਤੇ ਜਦੋਂ ਵੀਹ ਸੌ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਰਿਹਾ ਇਹ ਬੰਦਾ।
ਹੈ ਬਈ ਪਛਾਣ ਨਹੀਂ ਆਈ। ਮੈਂ ਇੱਕ ਮੈਂ ਬਈ ਬੈਠਾ ਸੀ ਅੱਡੇ ਧਰਨੇ ਤੋਂ ਬਾਅਦ ਚ ਲਾਉਣਾ।
ਉੱਥੇ ਸਿੰਘੂ ਤੇ ਟਿੱਕਰੀ ਤੇ ਸਾਨੂੰ ਲਗਾਤਾਰ ਉੱਥੇ ਰਾਤਾਂ ਨੂੰ ਦਿਨੇ ਬਹੁਤ ਸੰਘਰਸ਼ ਸ਼ਾਮਲ ਰਿਹਾ। ਉਸ ਤੋਂ ਬਾਅਦ ਜਿੰਨੇ ਸੰਘਰਸ਼ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੋਰ ਵੀ ਆਏ, ਉਹਨਾਂ ਸੰਘਰਸ਼ਾਂ ਦੇ ਵਿੱਚ ਵੀ ਹਮੇਸ਼ਾ ਇਹ ਇਹਨੂੰ ਕਹੇ ਨਾ ਕੋਈ ਨਾ ਕਹੇ, ਇਹ ਪਹੁੰਚਦਾ ਪਹੁੰਚਦਾ ਸੀਗਾ। ਪਰ ਇਸ ਇਨਸਾਨ ਨੇ ਚਾਹੁੰਦਾ ਤਾਂ ਇਹ ਸਰਕਾਰ ਦੇ ਨਾਲ ਸਹਿਮਤੀ ਬਣਾ ਕੇ ਚੱਲਦਾ, ਹਾਲਾਂਕਿ ਇਹ ਜੇਲ੍ਹ ਹਾਂ ਕਈ ਪਰਚੇ ਦਰਜ ਹੋਏ ਆ ਇਸੇ ਸਰਕਾਰ ਦੇ, ਝੂਠੇ ਮੁਕੱਦਮੇ ਦਰਜ ਕਰਾਏ ਗਏ ਸਰਕਾਰ ਦੇ ਤੇ ਬੇਬਾਕੀ ਨਾਲ ਪੰਜਾਬ ਦੀ ਗੱਲ, ਹੱਕਾਂ ਦੀ ਗੱਲ, ਆਪਣੇ ਲੋਕਾਂ ਦੀ ਗੱਲ। ਇੱਥੇ ਤੁਸੀਂ ਦੇਖੋਗੇ ਸ਼ਹਿਣੇ ਦੇ ਵਿੱਚ ਤਾਂ ਜਿੰਨੇ ਇੱਥੇ ਬੰਦੇ ਬੈਠੇ ਆ ਤਾਂ ਗਰੀਬ ਜਨਤਾ ਬਹੁਤ ਬੈਠੀ, ਗਰੀਬਾਂ ਦਾ ਹਮਦਰਦ ਬੰਦਾ, ਹਰ ਬੰਦੇ ਦੇ ਦੁੱਖ ਸੁੱਖ ਕੰਮ ਆਉਣ ਵਾਲਾ। ਦੁੱਖੀ ਦਾ ਬੰਦਾ ਇੱਕ ਚੋਟੀ ਦੇ ਬੰਦੇ ਨੂੰ ਮਾਰਦਾ। ਸੁਣਦੇ ਆਏ ਆਪਾਂ ਕਹਾਵਤਾਂ ਪੁਰਾਣੇ ਬਜ਼ੁਰਗਾਂ ਤੋਂ ਵੀ ਦੀਵਾਨੀ ਦਾ ਬੰਦਾ ਸਿਖਰ ਵਾਲੇ ਬੰਦੇ ਨੂੰ ਮਾਰਦਾ, ਸਿਰੇ ਮਾਰਦਾ। ਉਹ ਗੱਲ ਅੱਜ ਇਸ ਪਿੰਡ ਦੇ ਵਿੱਚ ਹੋਈ। ਤਾਂ ਦੂਜੀ ਗੱਲ ਜਿਹੜੀ ਇਸ ਇਨਸਾਨ ਨੇ ਉਸ ਬੰਦੇ ਦਾ ਚਿੱਟਾ ਛਡਾਉਣ ਦੇ ਲਈ ਆਪਦੇ ਕੋਲੋਂ ਜੇਬ ਚੋਂ ਖਰਚ ਕੀਤਾ, ਜਦੋਂ ਕੋਈ ਉਹਦੇ ਬਿਮਾਰੀ ਜ਼ਹਿਮਤ ਪਈ ਉਦੋਂ ਵੀ ਇਸ ਇਨਸਾਨ ਨੇ ਉਹਦੀ ਮਦਦ ਕੀਤੀ। ਤਾਂ ਨਾਲ ਦੀ ਨਾਲ ਜਿਹੜਾ ਮੈਂ ਇਹਨੂੰ ਕਹੂੰਗਾ ਵੀ ਇਹ ਕਤਲ ਦੇ ਪਿੱਛੇ ਸਿਆਸੀ ਜਿਹੜੇ ਸਾਜ਼ਿਸ਼ ਹੈ ਉਹ ਕਿਉਂ ਹੈ? ਬਰਨਾਲਾ ਪੁਲਿਸ ਇਸ ਇਨਸਾਨ ਦਾ ਅਸਲਾ ਜਮ੍ਹਾਂ ਕਰਾ ਲਿਆ ਬਈ। ਹਾਲਾਂਕਿ ਇਹਨੂੰ ਧਮਕੀਆਂ ਵੀ ਆਈਆਂ, ਇਹਨੂੰ ਪਤਾ ਵੀ ਸੀ, ਬੰਦੇ ਵੀ ਇਹਦੇ ਕਈ ਵਾਰੀ ਮਗਰ ਲੱਗੇ ਆ, ਇਹਨੂੰ ਮਾਰਨ ਨੂੰ ਫਿਰਦੇ ਸੀ। ਇਹਨੇ ਐਸਐਸਪੀ ਕੋਲ ਜਾ ਕੇ ਦਰਖਾਸਤਾਂ ਵੀ ਦਿੱਤੀਆਂ ਨੇ ਵੀ ਮੈਨੂੰ ਜਾਂ ਕੋਈ ਸਿਕਿਉਰਿਟੀ ਦਿੱਤੀ ਜਾਵੇ, ਨਹੀਂ ਸਿਕਿਉਰਿਟੀ ਦੇਣੀ ਤਾਂ ਮੇਰਾ ਆਪਣਾ ਲਾਇਸੈਂਸ ਜਿਹੜਾ ਹੈਗਾ ਅਸਲਾ ਉਹ ਮੈਨੂੰ ਦਿੱਤਾ ਜਾਵੇ। ਕੋਈ ਇਸ ਵੇਲੇ ਕੋਈ ਵੋਟਾਂ ਥੋੜੀ ਹੈ ਵੀ ਵੋਟਾਂ ਦੇ ਕਾਰਨ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਇਹਦਾ ਅਸਲਾ ਜਮ੍ਹਾਂ ਕਰਾ ਲਿਆ ਜਾਏ। ਇਸ ਬੰਦੇ ਨੇ ਕਿਤੇ ਪਿੰਡ ਦੇ ਵਿੱਚ ਸਾਰਾ ਨਗਰ ਬੈਠਾ ਹੈ, ਕਿਸੇ ਬੰਦੇ ਤੇ ਕੋਈ ਨਜਾਇਜ਼ ਵੀ ਅਸਲਾ ਕੱਢ ਲਿਆ, ਉਹਨੂੰ ਗਾਲਾਂ ਕੱਢਤੀਆਂ ਜਾਂ ਉਹਦੇ ਮਗਰ ਪੈ ਗਿਆ, ਕੋਈ ਇਸ ਤਰ੍ਹਾਂ ਦੀ ਗੱਲ ਵੀ ਨਹੀਂ ਸੀ। ਇਹਦੇ ਬਾਵਜੂਦ ਵੀ ਬਿਨਾਂ ਗੱਲ ਤੋਂ ਇਹ ਬੰਦੇ ਨੂੰ ਬਹੁਤ ਜਿਉਂ ਸਰਕਾਰ ਬਣੀ ਹੈ ਤਿੰਨ ਚਾਰ ਸਾਲ ਤੋਂ ਲੈ ਕੇ ਲਗਾਤਾਰ ਪਰੇਸ਼ਾਨ ਕੀਤਾ ਗਿਆ, ਪਰਚੇ ਦਿੱਤੇ ਗਏ ਜਾਂ ਲਾਇਸੈਂਸੀ ਅਸਲਾ ਜਿਹੜਾ ਜਮ੍ਹਾਂ ਕਰਾ ਲਿਆ ਗਿਆ। ਤੇ ਅੱਜ ਉਹਦਾ ਨਤੀਜਾ ਇਹ ਨਿਕਲਿਆ ਕਿ ਇੱਕ ਪੰਜਾਬ ਲਈ ਦਰਦ ਰੱਖਣ ਵਾਲਾ ਨੌਜਵਾਨ, ਆਪਣੇ ਲੋਕਾਂ ਲਈ ਲੜਨ ਵਾਲਾ, ਆਪਣੇ ਪਿੰਡਾਂ ਲਈ ਖੜਨ ਵਾਲਾ ਇੱਕ ਨੌਜਵਾਨ, ਔਰ ਯਾਰਾਂ ਦਾ ਯਾਰ ਮੈਂ ਕਹੂੰਗਾ, ਸਾਡੇ ਨਾਲ ਤਾਂ ਮਿੱਤਰਤਾ ਸੀਗੀ, ਇਸ ਇਹ ਸਰਕਾਰ ਦੀ ਬਦੌਲਤ ਹੈ। ਤਾਂ ਅਸੀਂ ਇੱਥੇ ਇਸ ਗੱਲ ਦੇ ਲਈ ਅੱਜ ਸਾਰਾ ਨਗਰ ਬੈਠਾ, ਮੈਂ ਇਹੀ ਗੱਲ ਕਹੂੰਗਾ, ਮੈਂ ਪਰਿਵਾਰ ਨੂੰ ਵੀ ਬੇਨਤੀ ਕਰਕੇ ਕਹੂੰਗਾ। ਵੈਸੇ ਉਹਨਾਂ ਦੇ ਮਾਮਾ ਜੀ ਦੇ ਪੁੱਤ ਬੈਠੇ ਆ ਮੇਰੇ ਨਾਲ, ਇਹ ਥੋੜਾ ਭਾਣਜਾ, ਹਾਂ ਭਾਣਜਾ ਇਹਦੇ ਮਾਮਾ ਜੀ ਬੈਠੇ ਨਾਲ, ਮੇਰੇ ਬੱਬੂ ਸਿੰਘ ਇਸ ਪਿੰਡ ਦੇ ਨਗਰ ਦੇ ਮੈਂਬਰ, ਹੋਰ ਨਗਰ ਦੇ ਨੌਜਵਾਨ ਬੈਠੇ। ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਵੀ ਜਿੰਨਾ ਚਿਰ ਇਸ ਮਸਲੇ ਦੀ ਜੜ ਤੱਕ ਨਹੀਂ ਜਾਇਆ ਜਾਂਦਾ ਵੀ ਉਹਦੇ ਪਿੱਛੇ ਕਾਰਨ ਕੀ ਹੈ, ਉਹਦੇ ਕੋਲ ਤਾਂ ਕੋਈ ਲਾਇਸੈਂਸ ਨਹੀਂ, ਕੋਈ ਅਸਲਾ ਆਇਆ ਕਿੱਥੋਂ, ਕਿਹਨੇ ਦਿੱਤਾ, ਬੁਲਾਉਂਦਾ ਚਲਾਉਂਦਾ ਸੀ, ਵਧੀਆ ਬੋਲਚਾਲ। ਉਹਨੇ ਫੋਨ ਕੀਤਾ ਕਿ ਬਾਈ ਕਿੱਥੇ ਆ, ਉਹ ਕਹਿੰਦਾ ਮੈਂ ਇੱਥੇ ਪ੍ਰਾਪਰਟੀ
ਡੀਲਰ ਦੇ ਵਿੱਚ।
ਇੱਥੇ ਬੈਠਾ। ਫੋਨ ਕਰਕੇ ਆਇਆ, ਫਿਰ ਆ ਕੇ ਹੱਥ ਮਿਲਾਇਆ, ਹੱਥ ਮਿਲਾ ਕੇ ਜਦੋਂ ਥੋੜੀ ਨੀਵੀਂ ਪੈ ਗਈ, ਫੋਨ ਤੇ ਗੱਲ ਕਰ ਰਿਹਾ, ਤਾਂ ਮਗਰੋਂ ਉਹਦੇ ਧੌਣ ਤੇ ਗੋਲੀ, ਇੱਥੇ ਪੁੜਪੁੜੀ ਤੇ ਗੋਲੀ ਮਾਰ ਕੇ ਮਾਰ। ਤਾਂ ਇਹਦੇ ਪਿੱਛੇ ਕਾਰਨ ਕੀ ਹੈ ਇਹ ਜਾਣਨ ਲਈ ਇਹਦੇ ਪਿੱਛੇ ਕੋਈ ਸਿਆਸੀ ਸ਼ਹਿ ਆ, ਕਿਹਦੀ ਕਿਹੜੀ ਸ਼ਹਿ ਆ, ਕਿਹੜੇ ਕਿਹੜੇ ਬੰਦੇ ਸ਼ਾਮਲ ਆ। ਜਿੰਨਾ ਚਿਰ ਉਹ ਗੱਲ ਦੀ ਤਹਿ ਤੱਕ ਨਹੀਂ ਜਾਇਆ ਜਾਂਦਾ, ਪੜਤਾਲ ਹੋ ਕੇ ਅਸਲ ਦੋਸ਼ੀ ਸਾਹਮਣੇ ਨਹੀਂ ਆਉਂਦੇ, ਤਾਂ ਮੈਂ ਬੇਨਤੀ ਕਰਦਾ ਉਹਨਾਂ ਦੇ ਸੰਸਕਾਰ ਨਾ।
ਕਿੰਨਾ ਕੁ ਪਿੱਛੇ ਹੋ ਗਿਆ।
ਪਰ ਮੈਂ ਇੱਕ ਮੈਨੂੰ ਜਿਹੜਾ ਦੁਖਾਂਤ ਆ ਪੰਜਾਬ ਦਾ, ਇਹ ਹੋ ਕਿਉਂ ਰਿਹਾ? ਪੰਜਾਬ 'ਚ ਇਹੋ ਜਿਹੀਆਂ ਘਟਨਾਵਾਂ ਰੋਜ਼ ਗੋਲੀਆਂ ਦੇ ਨਾਲ ਨੌਜਵਾਨ ਮਾਰੇ ਜਾਣੇ। ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਲੋਕ ਕਿਸੇ ਵੀ ਘਟਨਾ ਨੂੰ ਹਫ਼ਤਾ ਯਾਦ ਰੱਖਦੇ ਹਾਂ, ਕਿਸੇ ਇਨਸਾਨ ਦੇ ਭੋਗ ਤੱਕ ਯਾਦ ਰੱਖਦੇ ਹਾਂ, ਉਦੋਂ ਬਾਅਦ ਹੀ ਭੁੱਲ ਜਾਂਦੇ ਹਾਂ, ਕੋਈ ਨਵਾਂ ਮੁੱਦਾ ਫੜ ਲੈਂਦੇ ਹਾਂ। ਪਰ ਉਹ ਹਫ਼ਤਾ ਚੱਲਿਆ, ਫਿਰ ਨਵਾਂ ਮੁੱਦਾ ਫੜ ਲਿਆ। ਸਾਡੇ ਲੋਕ ਲੜਾਈਆਂ, ਝਗੜੇ, ਹਾਸੇ, ਰੋਣੇ, ਇਹ ਇਕੱਲੇ ਸੋਸ਼ਲ ਮੀਡੀਆ ਤੇ ਬੈਠ ਕੇ ਰੋਣ ਜੋਗਰੇ, ਲੜਨ ਜੋਗਰੇ ਰਹਿ ਗਏ, ਹੱਸਣ ਜੋਗਰੇ ਰਹਿ ਗਏ। ਲੜਾਈ ਮੈਦਾਨ ਚ ਆ ਕੇ ਲੜਨੀ ਪੈਣੀ ਆ। ਹੁਸ਼ਿਆਰਪੁਰ ਦੀ ਘਟਨਾ ਵਾਪਰੀ ਉਹ ਬੱਚੇ ਵਾਲੀ, ਭੁੱਲ ਗਏ ਲੋਕ? ਭੁੱਲ ਗਏ।
ਪਰਸੋਂ ਲੁਧਿਆਣੇ ਜਸਪਾਲ ਬਾਂਗਰ ਪਿੰਡ ਲੁਧਿਆਣੇ ਨਹਿਰ ਦੇ ਵਾਲੀ ਘਟਨਾ ਵਾਪਰੀ, ਮੁੰਡਾ ਨਹਿਰ 'ਚ ਡੁਬੋ ਕੇ ਉੱਤੋਂ ਇੱਟਾਂ ਮਾਰ ਕੇ ਮਾਰਤਾ, ਲੋਕਾਂ ਨੇ ਦੋ ਦਿਨਾਂ ਬਾਅਦ ਭੁੱਲ ਗਏ। ਇਹ ਘਟਨਾ ਹੋਈ, ਐਡੀ ਵੱਡੀ ਘਟਨਾ, ਇੱਕ ਨੌਜਵਾਨ ਹੋਣਹਾਰ ਨੌਜਵਾਨ ਚਲਾ ਗਿਆ ਇਸ ਪਿੰਡ ਦਾ ਨਹੀਂ ਪੂਰੇ ਪੰਜਾਬ ਦਾ। ਇਹ ਇਹ ਘਟਨਾ ਨੂੰ ਲੋਕ ਹਫ਼ਤਾ ਯਾਦ ਰੱਖਣਗੇ, ਭੁੱਖ ਤੱਕ ਭੁੱਲ ਜਾਣਗੇ। ਇਹ ਲੋਕ ਫਿਰ ਆਪੋ ਆਪਣੇ ਕੰਮਾਂ ਨੂੰ ਹੋ ਜਾਂਦੇ ਆ, ਆਪੋ ਆਪਣੇ ਰਾਹਾਂ ਨੂੰ ਹੋ ਜਾਂਦੇ। ਜਿਹੜੀ ਦੌੜ ਲੱਗੀ ਹੈ, ਪਤਾ ਨਹੀਂ ਕਿੱਥੇ ਟੱਕਰ ਮਾਰਨੀ ਹੈ ਜਾ ਕੇ ਇਹਨਾਂ ਲੋਕਾਂ ਨੇ, ਉਹ ਦੌੜ 'ਚ ਫਿਰ ਅੰਨੇ ਹੋ ਕੇ ਲੱਗ ਜਾਂਦੇ ਆਪੋ ਆਪਣੇ ਕੰਮਾਂ ਕਾਰਾਂ 'ਚ, ਲਾਲਚਾਂ 'ਚ। ਇਹਨਾਂ ਲੋਕਾਂ ਨੂੰ ਦੇਖ ਹੀ ਨਹੀਂ ਰਿਹਾ ਵੀ ਜਿਹੜੇ ਹਾਲਾਤ ਅੱਜ ਹੋਈ ਜਾਂਦੇ ਆ, ਇਹ ਕੱਲ ਨੂੰ ਅੱਗ ਹਰ ਇੱਕ ਦੇ ਘਰੇ ਆਉਣੀ ਹੈ। ਇਹ ਅੱਗ ਦੇ ਤੁਸੀਂ ਸੇਕ ਤੋਂ ਬਚ ਨਹੀਂ ਸਕਦੇ ਜੇ ਤੁਸੀਂ ਅੱਜ ਨਾ ਇਕੱਠੇ ਹੋਏ। ਅਸੀਂ ਲਗਾਤਾਰ ਤਾਂ ਕਿਹੜੀ ਲੜਾਈ 'ਚ ਰੱਖ ਸਕਦੇ ਹਾਂ, ਕਿਹੜੇ ਸੰਘਰਸ਼ 'ਚ ਰੱਖ ਸਕਦੇ ਹਾਂ? ਜਿੰਨਾ ਲੰਮਾ ਤੁਸੀਂ ਲੜਾਓ ਜਾਓਗੇ, ਲੋਕਾਂ ਦੀ ਯਾਦ ਸ਼ਕਤੀ ਕਿੰਨੀ ਕੁ ਰਹੇਗੀ? ਤੜਕੇ ਦੀ ਗੱਲ ਆਥਣੇ ਭੁੱਲਦੇ, ਆਥਣ ਦੀ ਗੱਲ ਤੜਕੇ ਭੁੱਲ ਜਾਂਦੇ ਆ। ਤਾਂ ਮੈਂ ਇੱਥੇ ਲੋਕਾਂ ਨੂੰ ਅਪੀਲ ਬੇਨਤੀਆਂ ਕਰਦਾ ਵੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਨੌਜਵਾਨ ਪੁੱਤ ਮਰਵਾਈ ਜਾਓਗੇ, ਕਿੰਨਾ ਚਿਰ ਤੁਸੀਂ ਪੰਜਾਬ ਦੇ ਬੱਚਿਆਂ ਦਾ ਘਾਣ ਕਰਾਈ ਜਾਓਗੇ। ਆਹ ਸਾਡਾ ਹਾਲਾਤ ਇਹਨਾਂ, ਮੈਂ ਹੋਰ ਵੀ ਦੇਖੋਗੇ, ਮੈਂ ਕਹਿਣਾ ਚਾਹੁੰਦਾ ਕਿ ਬਹੁਤ ਮਾੜੇ ਹਾਲਾਤ ਪੰਜਾਬ ਤੇ ਆਉਣੇ ਆ, ਤੇ ਲੋਕਾਂ ਦੀ ਬਦੌਲਤ ਆਉਣੇ ਆ। ਲੋਕ ਇੱਕ ਵਾਰੀ ਅੱਗ ਦੇ ਧਮੂਕੇ ਵਾਂਗੂ ਉੱਠਦੇ ਆ, ਭਾਵੁਕ ਹੁੰਦੇ ਆ, ਜਜ਼ਬਾਤੀ ਹੁੰਦੇ ਆ, ਉਦੋਂ ਬਹੁਤ ਗੱਲਾਂ ਕਰ ਜਾਂਦੇ ਆ। ਜਦੋਂ ਗਾਹਾਂ ਲੜਾਈ ਦੀ ਸ਼ੁਰੂਆਤ ਹੁੰਦੀ ਆ ਵੀ ਆਜੋ ਭਾਈ, ਹੁਣ ਹੜ੍ਹਾਂ ਦੀ ਗੱਲ ਆਪਾਂ ਕਰਨ ਲੱਗੇ, ਇੱਥੇ ਕਿੰਨਾ ਮੁਲਕ ਉਦੋਂ ਉੱਥੇ ਕੋਈ ਰਾਸ਼ਨ ਲਈ ਜਾਂਦਾ, ਕੋਈ ਚਾਰਾ ਲਈ ਜਾਂਦਾ, ਹੁਣ ਕਿੰਨੇ ਕੁ ਪਹੁੰਚ ਗਏ ਉੱਥੇ?
ਹੁਣ ਬਾਜਾਂ ਮਾਰੀ ਜਾਂਦੇ ਆ।
ਹੁਣ ਉਹ ਬਾਜਾਂ ਮਾਰਦੇ ਵੀ ਆਜੋ। ਉਸ ਦਿਨ ਮੈਂ ਉੱਥੇ ਖੜ ਕੇ ਵੀ ਕਿਹਾ ਸੀ ਵੀ ਜਦੋਂ ਹੜ੍ਹ ਨਿਕਲ ਗਏ ਨਾ, ਜਦੋਂ ਇੱਥੇ ਲੋੜ ਹੋਈ ਲੋਕਾਂ ਨੂੰ, ਪਾਣੀ ਉਤਰ ਗਿਆ, ਉਦੋਂ ਕਿਸੇ ਨੇ ਇੱਥੇ ਬਾਂਹ ਫੜਨੀ ਆ ਕੇ ਲੋਕਾਂ ਦੀ।
ਪਰ ਪੰਜਾਬ ਦੇ ਜਿਹੜਾ ਮੌਜੂਦਾ ਸਰਕਾਰ ਹੈ, ਸਰਕਾਰ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਨਿਤ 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 ਘਟਨਾ ਵਾਪਰ ਰਹੀਆਂ ਪੰਜਾਬ?
ਨਹੀਂ, ਭਗਵੰਤ ਮਾਨ ਤਾਂ ਦੇਖੋ ਉਹ ਮਸ਼ਕਰਾ ਬੰਦਾ, ਚੁਟਕਲੇ ਸੁਣ ਲਓ, ਅੱਜ ਬੋਲੀ ਜਾਂਦਾ ਸੀ, ਕੱਲ ਬੋਲੀ ਜਾਂਦਾ ਸੀ ਕਿ ਮੇਰੀ ਡਿਊਟੀ ਧੌਣ ਚੋਂ ਕਿੱਲਾ ਕੱਢਣ ਦੇ ਲਾਈ ਹੋਈ ਲੋਕਾਂ ਨੂੰ। ਤੂੰ ਲੋਕਾਂ ਦੇ ਕਿੱਲੇ ਤੇ ਕੱਢੀ ਜਾਂਦਾ, ਕਿੱਲਿਆਂ ਵਰਗੇ ਮਤਲਬ ਕਿ ਜਵਾਨ ਪੁੱਤ ਤੂੰ ਪੰਜਾਬ ਦੇ ਮਰਵਾਈ ਜਾਂਦਾ, ਜ਼ਿੰਮੇਵਾਰ ਤਾਂ ਤੂੰ ਹੀ ਆ। ਇੱਥੇ ਕੀ ਬਰਨਾਲੇ ਦਾ ਐਸਐਸਪੀ ਜਾਂ ਡੀਜੀਪੀ ਇੱਥੇ ਕਿਸੇ ਫੜ ਕੇ ਬੇਕਸੂਰ ਬੰਦੇ ਨੂੰ ਚੱਕ ਕੇ ਲੱਤ 'ਚ ਗੋਲੀ ਮਾਰ ਕੇ ਕਹਿ ਜਾਂਦੇ ਗੈਂਗਸਟਰ ਸੀ ਜੀ, ਕਿਸੇ ਨਾਲ ਝੂਠਾ ਮੁਕਾਬਲਾ ਬਣਾ ਕੇ ਕਹਿ ਜਾਂਦੇ ਜੀ ਇਹ ਤਾਂ ਬੰਦਾ ਮਾੜਾ ਸੀ ਜੀ।
ਸਹੀ ਗੱਲ ਆ।
ਕੀ ਇਹਨਾਂ ਹਾਲਾਤਾਂ ਤੇ ਪੰਜਾਬ ਦਾ ਡੀਜੀਪੀ ਜਾਂ ਬਰਨਾਲੇ ਦਾ ਐਸਐਸਪੀ ਇਸ ਗੱਲ ਦਾ ਜਵਾਬ ਦੇਊਗਾ ਵੀ ਇਹ ਇਹ ਇਹਦਾ ਅਸਲਾ ਕਿਉਂ ਜਮ੍ਹਾਂ ਕਰਾਇਆ ਗਿਆ? ਮੈਂ ਮੈਂ ਗਵਾਹ ਇਸ ਗੱਲ ਦਾ, ਮੈਂ ਵੀ ਐਸਐਸਪੀ ਨੂੰ ਫੋਨ ਕੀਤਾ ਇਸ ਮਸਲੇ ਦੇ ਉੱਤੇ। ਮੈਂ ਕਿਹਾ ਵੀ ਸਰਪੰਚ ਨੂੰ ਥ੍ਰੈਟ ਹੈਗਾ, ਇਹ ਇਹ ਇਹਨੂੰ ਕੱਲ ਨੂੰ ਕੋਈ ਘਟਨਾ ਵਾਪਰ ਸਕਦੀ ਹੈ, ਜਾਂ ਇਹਦਾ ਲਾਇਸੈਂਸ ਅਸਲਾ ਇਹਨੂੰ ਵਾਪਸ ਕੀਤਾ ਜਾਵੇ ਜਾਂ ਸਿਕਿਉਰਿਟੀ ਦਿੱਤੀ ਜਾਵੇ। ਕੋਈ ਗੱਲ ਨਹੀਂ, ਕਰਦੇ ਆ ਕਰਾਉਂਦੇ ਆ ਕਰਦੇ ਆ ਕਰਾਉਂਦੇ ਆ ਕਰਕੇ ਅੱਜ ਇਹ ਇਹਦਾ ਨਤੀਜਾ ਇਹਨੂੰ ਮੌਤ ਹੋਈ ਹੈ।
ਸਿਧਾਣਾ ਸਾਹਿਬ, ਇੱਕ ਗੱਲ ਹੋਰ ਹੈ ਕਿ ਵੈਸੇ ਤਾਂ ਨਸ਼ੇ ਤੇ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਠੱਲ ਪਾਈ ਹੈ, ਪਰ ਜਿਹੜੇ ਬੰਦੇ ਨੇ ਕਹਿੰਦੇ ਗੋਲੀ ਮਾਰੀ ਹੈ ਉਹ ਨਸ਼ੇ ਦਾ ਆਦੀ ਹੈ।
ਉਹ ਤਾਂ ਚਿੱਟਾ ਪੀ ਰਿਹਾ ਬਾਈ, ਉਹ ਤਾਂ ਚਿੱਟਾ ਪੀਣ ਦਾ ਆਦੀ ਸੀ। ਇਸੇ ਬੰਦੇ ਨੇ ਉਹਨੂੰ ਯਾਰੀ ਦੋਸਤੀ ਚਿੱਟਾ ਛਡਾਉਣ ਲਈ ਉਹਦੇ ਪੰਜ ਚਾਰ ਲੱਖ ਰੁਪਈਆ ਵੀ ਖਰਚਿਆ ਜੀ। ਤੇ ਅੱਜ ਅੱਜ ਕੱਲ ਫਿਰ ਉਹ ਯਾਰੀਆਂ ਤੇ ਕਿੱਥੇ ਤੁਹਾਨੂੰ ਪਤਾ ਵੀ ਭਰੋਸਾ ਹੈਗਾ ਕਿ ਕਰਦਾ ਕੋਈ ਯਕੀਨ ਕਰ ਲੂ ਕਿਸੇ ਆਪਣੇ ਯਾਰ ਮਿੱਤਰ ਤੇ? ਨਾਲ ਆ ਪਹਿਲਾਂ ਵੀ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਵਿੱਚ, ਨਾਲ ਦੇ ਬੰਦਿਆਂ ਨੇ ਬੰਦੇ ਮਾਰੇ, ਜਮਾ ਬੁੱਕਲ ਦੇ ਸੱਪ ਨੇ ਆ ਕੇ ਡੰਗ ਮਾਰਿਆ ਭਾਈ ਦੇਖ ਲਓ।
ਹੱਥ ਮਿਲਾ ਕੇ, ਫੋਨ ਕਰਕੇ ਕਿੱਥੇ ਬੈਠਾ ਮੈਂ, ਆ ਕੇ ਹੱਥ ਮਿਲਾ ਕੇ ਬੰਦਾ ਗੋਲੀ ਮਾਰ
ਬਾਈ, ਕਿਵੇਂ ਦੇਖਦੇ ਹੋ ਸਿਸੋਦੀਆ ਦਾ ਬਿਆਨ ਆਂਦਾ, ਅਸੀਂ ਪੰਜਾਬ 'ਚ ਸਿਰਫ ਸਰਕਾਰ ਬਣਾ ਲਈਏ, ਸ਼ਾਮ ਦਾ ਦਲ ਭੇਦ। ਬਾਈ ਸੁਖਵਿੰਦਰ ਪੰਜਾਬ ਦੀ ਗੱਲ ਕਰਦੇ ਸੀ, ਤਾਂ ਵੀ ਇਹ ਕਤਲ ਕੀਤਾ ਹੋ ਸਕਦਾ?
ਨਹੀਂ। ਉਹ ਦੇਖੋ, ਅਸੀਂ ਜਿਹੜੀਆਂ ਗੱਲਾਂ ਕਹਿ ਰਹੇ ਹਾਂ, ਸਵਾਲ ਉਠਾ ਰਹੇ ਹਾਂ, ਉਹਦਾ ਜਵਾਬ ਆ ਤਾਂ ਦਿਓ ਵੀ ਇੱਕ ਬੰਦੇ ਨੂੰ ਧਮਕੀਆਂ ਨੇ, ਇੱਕ ਬੰਦੇ ਨੂੰ ਦੋ ਤਿੰਨ ਸਾਲ ਤੋਂ ਲੋਕ ਮਾਰਨ ਨੂੰ ਬੰਦੇ ਲੱਗੇ ਫਿਰਦੇ ਆ, ਤੁਸੀਂ ਉਹਦਾ ਅਸਲਾ ਜਮ੍ਹਾਂ ਕਰਾ ਲਿਆ, ਕਿਉਂ ਕਰਾਇਆ? ਇੱਕ ਬੰਦਾ ਪੈਸੇ ਲਾਉਂਦਾ ਹੈ, ਦੋ ਤਿੰਨ ਲੱਖ ਰੁਪਏ ਦਾ ਕੋਈ ਅਸਲਾ ਲੈ ਕੇ ਆਉਂਦਾ, ਪੰਜਾਹ ਹਜ਼ਾਰ ਰੁਪਏ ਦੀ ਫਾਈਲ ਲੈਂਦਾ, ਸਾਰੀ ਪ੍ਰਕਿਰਿਆ ਚੋਂ ਲੰਘਦਾ, ਟੈਸਟ ਵਗੈਰਾ ਚੋਂ ਲੰਘਦਾ, ਉਸ ਤੋਂ ਬਾਅਦ ਉਹਨੂੰ ਲਾਇਸੈਂਸ ਮਿਲਦਾ ਉਹਦੀ ਰੱਖਿਆ ਖਾਤਰ। ਤੁਸੀਂ ਖੋਹ ਕੇ ਉਹਨੂੰ ਜਮ੍ਹਾਂ ਕਰਾ ਲਿਆ ਵੀ ਆ ਜਾਓ, ਰੱਖ ਜਾਂਦੇ। ਜਾਂ ਉਹ ਦੱਸਣ, ਦੱਸੇ ਪੁਲਿਸ, ਬਰਨਾਲਾ ਪੁਲਿਸ ਕੀ ਦੱਸੂਗੀ ਗੱਲ, ਡੀਜੀਪੀ ਪੰਜਾਬ ਇਹ ਗੱਲ ਦੱਸੂਗਾ ਵੀ ਇਹਦਾ ਕਿਉਂ ਰੱਖਿਆ ਗਿਆ, ਵਜ੍ਹਾ ਕੀ ਸੀ? ਇਹਨੇ ਕਿਸੇ ਤੇ ਕੱਢਿਆ ਨਹੀਂ, ਇਹਨੇ ਹਵਾਈ ਫਾਇਰ ਤੱਕ ਨਹੀਂ ਕੀਤਾ, ਤੇ ਇਹ ਇਹਦੇ ਬਾਵਜੂਦ ਵੀ ਉਹਦਾ ਅਸਲਾ ਕਿਉਂ ਰੱਖਿਆ ਗਿਆ?
ਆ ਲੱਖਾ ਬਾਈ।
ਕਿਹਦੇ ਕਹਿਣ ਤੇ ਰੱਖਿਆ ਗਿਆ? ਕੀ ਇਹਦੇ ਪਿੱਛੇ ਫਿਰ ਸਾਜ਼ਿਸ਼ ਨਹੀਂ ਹੈਗੀ? ਉਹਨੂੰ ਮਰਵਾਉਣ ਦੀ ਸਾਜ਼ਿਸ਼ ਸੀਗੀ।
ਤੇ ਹੁਣ।